ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਭਗਤਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਆ ਬਾਈ ਆਪਣਾ?
ਪ੍ਰਗਟ ਸਿੰਘ ਆ ਬਾਈ ਨਾਮ।
ਠੀਕ ਹੈ ਜੀ। ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਸ਼ਿੰਦੇ ਦੀ ਡੈਰੀ ਆ ਨੇੜੇ ਵੀਰੇ।
ਠੀਕ ਹੈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ ਆਪਣਾ ਵਪਾਰ ਲੈਣ ਦਾ ਕੰਮ ਕਿ ਘਰ ਦੇ ਪਸ਼ੂ ਹੁੰਦੇ ਆ?
ਘਰ ਦੇ ਵੀ ਆ ਬਾਈ, ਵਪਾਰ ਲੈਣ ਦਾ ਵੀ ਕੰਮ।
ਠੀਕ ਹੋ ਜੀ। ਜਿਹੜੇ ਅੱਜ ਨਗ ਵਿਕਾਊ ਆ ਵਪਾਰ ਦੇ ਘਰ ਦੇ ਜੀ?
ਵਪਾਰ ਦੇ ਆ ਬਾਈ।
ਠੀਕ ਹੋ ਜੀ। ਦੱਸੋ ਜੀ ਸਾਹਮਣੇ ਖੜੀ ਵੈੜ ਦੀ ਡਿਟੇਲ ਕੀ ਹੈ ਜੀ?
ਦੂਜੇ ਸੂਏ ਸੂੰਦੀ ਆ ਬਾਈ।
ਠੀਕ ਹੋ ਜੀ।
ਠੀਕ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਸੂਈ ਨੂੰ 3 ਦਿਨ ਹੋ ਗਏ ਬਾਈ।
ਮਗਰ ਕੀ ਹੈ ਜੀ ਇਹਦੇ?
ਮਗਰ ਵੱਛਾ ਬਾਈ।
ਬਾਈ ਮਗਰ ਇਹਦੇ ਆਹ ਵੱਛਾ, 3 ਦਿਨ ਹੋ ਗਏ ਸੂਈ ਨੂੰ। ਬੋਲੇ ਚ ਹੈ ਜੀ?
ਹਾਂਜੀ।
ਕਿੰਨਾ ਤਿਆਰ ਹੈ ਜੀ?
17 ਕਿਲੋ।
17 ਕਿਲੋ। ਕਿੰਨੀ ਕੁ ਆਸ ਹੈਗੀ ਵੀ ਦੁੱਧ ਕੱਢ ਦੂ ਜੀ?
20 ਪਲੱਸ ਦੀ ਬਾਈ।
20 ਪਲੱਸ ਦੀ ਦੁੱਧ ਦੀ ਆਸ ਹੈਗੀ ਆ ਬਾਈ। ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ, ਚੰਗੀ ਆ। ਕੱਢ ਲਓ ਮਾੜਾ ਜਿਹਾ ਬਾਹਰ। ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਵੀਰੇ। ਜੋ ਵੀ ਭਰਾ ਆਵੇ ਲੈਣ, ਦੋ ਟਾਈਮ ਤਸੱਲੀ ਕਰੇ, ਤਿੰਨ ਟਾਈਮ ਤਸੱਲੀ ਕਰੇ ਆਪਦੀ ਚਵਾਈ 'ਚ। ਹਵਾਨਾ ਤੁਸੀਂ ਦੇਖ ਸਕਦੇ ਹੋ ਵੀਰੇ, ਸ਼ਾਨਦਾਰ ਆ। ਪਿੱਠ ਪੁੜੇ ਦੀ ਚੰਗੀ ਆ, ਚੰਗੀ ਹਾਈਟ ਦੀ ਆ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
52,000 ਰੁਪਏ ਡਿਮਾਂਡ ਕਰਦੇ ਆ ਬਾਈ।
ਠੀਕ ਹੋ ਜੀ। ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਕੀਤਾ ਜਾਊਗਾ ਜੀ।
ਥੋੜਾ ਮੋਟਾ ਬਾਕੀ ਲੈਣ ਦੇਣੀ ਆ ਬਾਈ।
ਠੀਕ, ਓਕੇ ਜੀ। ਅਗਲੀ ਵੈੜ ਵਾਲੀ ਆ ਜਾਓ, ਕੀ ਡਿਟੇਲ ਹੈ ਜੀ? ਜਮਾ ਲਾਸਟ ਵਾਲੀ ਵੀਰੇ।
ਹਾਂ ਬਾਈ।
ਠੀਕ ਆ।
6 ਮਹੀਨਿਆਂ ਦੀ ਗੱਭ ਆ ਬਾਈ।
ਇਹਦੀ ਡਿਟੇਲ ਦੱਸੋ ਕੀ ਹੈ ਜੀ?
6 ਮਹੀਨਿਆਂ ਦੀ ਗੱਭ ਆ ਬਾਈ ਵੱਛੀ।
ਅੱਛਾ, 6 ਮਹੀਨੇ ਦੀ ਗੱਭਣ ਵੱਛੀ ਆ।
ਹਾਂ
ਠੀਕ ਹੈ ਜੀ। ਕੱਢ ਲਓ ਬਾਹਰ ਵੀਰੇ। ਕ੍ਰੋਸ ਬਰੀਡ ਦੀ ਹੈ ਵੀਰੇ, ਸ਼ਾਹ ਕਾਲੀ ਆ, ਦੇਖ ਸਕਦੇ ਹੋ ਤੁਸੀਂ। ਸ਼ਾਹ ਕਾਲੀ ਹੈ ਵੀਰੇ, ਦੇਖ ਸਕਦੇ ਹੋ ਤੁਸੀਂ। ਚੰਗੀ ਹਾਈਟ ਆ, 6 ਮਹੀਨਿਆਂ ਦੀ ਗੱਭ ਆ, ਪਹਿਲਾ ਸੂਆ ਸੂਣਾ ਵੀਰੇ ਇਹਨੇ। ਵੇਖ ਸਕਦੇ ਹੋ ਵੀਰੇ, ਕ੍ਰੋਸ ਬਰੀਡ ਦੀ ਬਹੁਤ ਚੰਗੀ ਵੱਛੀ ਹੈ ਵੀਰੇ। 6 ਮਹੀਨੇ ਦੀ ਚੈੱਕ ਪਾਸ ਆ ਜੀ।
ਹਾਂ ਬਾਈ, ਚੈੱਕ ਪਾਸ ਆ। ਉੱਪਰ ਹੀ ਆ ਬਾਈ ਗਣ।
ਠੀਕ ਹੋ ਜੀ। ਠੀਕ ਹੋ ਜੀ। ਝੋਲੀ ਦੇਖ ਸਕਦੇ ਹੋ ਬਾਈ ਤੁਸੀਂ, ਚੰਗਾ ਥਣ ਆ ਵੀਰੇ, ਲੰਮਾ ਥਣ ਆ। ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਬਾਈ ਜੀ ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
27,000 ਰੁਪਏ ਡਿਮਾਂਡ ਕਰਦੇ।
ਮੁੱਲ 27,000, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਕੀਤੇ।
ਹਾਂ, ਮਾਨਤਾਨ ਕੀਤਾ ਜੀ।
ਠੀਕ ਹੋ ਜੀ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94622 39000 ਵੀਰੇ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
94622 39000 ਪੂਰਾ।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।